JVS times ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਗਵੀਰ ਆਜ਼ਾਦ। ਦਰਸ਼ਕੋ, ਇਸ ਵਕਤ ਮੈਂ ਪੱਤੋ ਹੀਰਾ ਸਿੰਘ ਦੇ ਵਿੱਚ ਮੌਜੂਦ ਹਾਂ। ਅੱਜ ਸਵੇਰੇ ਹੀ ਸਾਨੂੰ ਜਾਣਕਾਰੀ ਮਿਲਦੀ ਹੈ ਕਿ ਪੱਤੋ ਹੀਰਾ ਸਿੰਘ ਦੇ ਵਿੱਚ ਇੱਕ ਨੌਜਵਾਨ ਜਿਸ ਨੂੰ ਘਰ ਦੇ ਵਿੱਚ ਬੰਨ੍ਹ ਕੇ ਉਸ ਦਾ ਮਰਡਰ ਕੀਤਾ ਜਾਂਦਾ। ਅੱਜ ਉਸ ਘਰ ਦੇ ਵਿੱਚ ਮੌਜੂਦ ਹਾਂ। ਫਿਲਹਾਲ ਘਰ ਦੇ ਵਿੱਚ ਕੋਈ ਵੀ ਨਹੀਂ ਆ ਤੇ ਮੈਂ ਦੱਸਦਾ ਕਿ ਅਸੀਂ ਜਿਹੜਾ ਹੈਗਾ ਮੂੰਹ ਇਸ ਕਰਕੇ ਛੁਪਾ ਰਹੇ ਹਾਂ ਇੱਥੇ ਫੇਸ ਦੇ ਉੱਪਰ, ਕਿਉਂਕਿ ਬਹੁਤ ਗੰਦੀ ਸਮੈਲ ਇੱਥੋਂ ਆ ਰਹੀ ਹੈ। ਤੇ ਆਂਢ ਗੁਆਂਢ ਤੋਂ ਜਿਹੜਾ ਸਾਨੂੰ ਪਤਾ ਲੱਗਿਆ ਕਿ ਇੱਥੇ ਜਿਹੜਾ ਨੌਜਵਾਨ ਆ, 37 ਕੁ ਸਾਲ ਦੀ ਉਸਦੀ ਉਮਰ ਆ, ਕਾਲੀ ਕਾਲੀ ਉਸ ਨੂੰ ਕਹਿੰਦੇ ਸੀ। ਤੇ ਸਵੇਰੇ ਹੀ ਜਦੋਂ ਕੋਈ ਗੁਆਂਢੀ ਇਹਨਾਂ ਦਾ ਦੁੱਧ ਲੈਣ ਲਈ ਗਿਆ ਤੇ ਉਹਨਾਂ ਨੂੰ ਪਤਾ ਲੱਗਦਾ ਕਿ ਇੱਥੋਂ ਬੜੀ ਗੰਦੀ ਸਮੈਲ ਆ ਰਹੀ ਹੈ, ਤਾਂ ਉਹਨਾਂ ਨੇ ਪੰਚਾਇਤ ਦੇ ਧਿਆਨ ਦੇ ਵਿੱਚ ਲੈ ਕੇ ਆਂਦਾ। ਉਸ ਤੋਂ ਬਾਅਦ ਪੰਚਾਇਤ ਆਉਂਦੀ ਆ ਔਰ ਜਿਹੜੀ ਡੈੱਡ ਬੋਡੀ ਆ, ਘਰ ਦੇ ਹਾਲਾਤ ਦੇਖ ਸਕਦੇ ਹੋ। ਤੇ ਆਂਢ ਗੁਆਂਢ ਦਾ ਕਹਿਣਾ ਕਿ ਉਸ ਨੂੰ ਜਿਹੜੀ ਮੋਬਾਈਲਾਂ ਦੀਆਂ ਤਾਰਾਂ ਹੁੰਦੀਆਂ, ਉਸ ਦੇ ਨਾਲ ਫੜ ਕੇ ਬੰਨ੍ਹ ਕੇ ਮਾਰਿਆ ਗਿਆ ਸੀ। ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕੀ ਸਿਚੁਏਸ਼ਨ ਆ ਘਰ ਦੀ, ਕਿਉਂਕਿ ਖੜਨਾ ਬੜਾ ਮੁਸ਼ਕਲ ਆ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਫਿਲਹਾਲ ਇੱਥੇ ਸਵੇਰੇ ਜਦੋਂ ਡੈੱਡ ਬੋਡੀ ਲੈਣ ਦੇ ਲਈ ਪੁਲਿਸ ਪਹੁੰਚਦੀ ਆ ਤੇ ਹਾਲਾਤ ਕੁਛ ਇਸ ਤਰ੍ਹਾਂ ਦੇ ਸੀ। ਉਸ ਤੋਂ ਬਾਅਦ ਡੈੱਡ ਬੋਡੀ ਨੂੰ ਲਿਆ ਜਾਂਦਾ। ਫਿਲਹਾਲ ਜਿਹੜੀ ਘਰ ਵਾਲੀ ਆ ਉਸ ਦੇ ਨੌਜਵਾਨ ਦੇ, ਉਹ ਇਸ ਵਕਤ ਇੱਥੇ ਮੌਜੂਦ ਨਹੀਂ ਆ। ਸੋ ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਗੁਆਂਢੀਆਂ ਤੋਂ ਪਤਾ ਲੱਗਿਆ ਕਿ ਸੁਭਾਅ ਦਾ ਬਹੁਤ ਵਧੀਆ ਮੁੰਡਾ ਸੀ, 37 ਕੁ ਸਾਲ ਦੀ ਉਮਰ ਸੀ ਔਰ ਡਰਿੰਕ ਕਰਦਾ ਸੀ। ਪਿਛਲੇ ਕੁਝ ਦਿਨ ਪਹਿਲਾਂ ਉਹਨਾਂ ਦੀ ਲੜਾਈ ਹੋਈ ਸੀ, ਜਿਸ ਨੂੰ ਲੈ ਕੇ ਇਹ ਮਾਮਲਾ ਇੱਥੋਂ ਤੱਕ ਪਹੁੰਚ ਚੁੱਕਿਆ। ਤੇ ਫਿਲਹਾਲ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਔਰ ਜਿਸ ਨੇ ਵੀ ਇਹ ਮਰਡਰ ਕੀਤਾ, ਉਸ ਦੇ ਘਰ ਵਾਲੀ ਦੇ ਨਾਂ ਲਿਆ ਜਾ ਰਿਹਾ, ਉਹ ਇੱਥੇ ਮੌਜੂਦ ਨਹੀਂ ਆ। ਤੇ ਇੱਥੇ ਜੋ ਆਂਢ ਗੁਆਂਢ ਲੋਕ ਖੜੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਅਸਲ ਦੇ ਵਿੱਚ ਮਸਲਾ ਕੀ ਬਣਿਆ ਸਾਰਾ। ਕੀ ਨਾਮ ਹੈ ਤੁਹਾਡਾ?
ਗੁਰਚੈਨ ਸਿੰਘ ਹੈ ਜੀ ਮੇਰੇ।
ਗੁਰਚੈਨ, ਕੀ ਦੇਖਿਆ ਤੁਸੀਂ ਜਦੋਂ ਸਵੇਰ ਹੋਈ ਹੈ?
ਸੁਬਾਹ ਵੀਰੇ ਇੱਥੇ ਜਦੋਂ ਅਸੀਂ ਬਾਹਰ ਨਿਕਲੇ ਸੁਬਾਹ ਉੱਠ ਕੇ, ਇੱਥੇ ਮੱਖੀਆਂ ਬਹੁਤ ਜ਼ਿਆਦਾ ਸੀਗੀਆਂ, ਭਿਣਕੀ ਜਾਂਦੀਆਂ ਸੀਗੀਆਂ ਜੀ।
ਹਾਂ ਹਾਂ।
ਤੇ ਜਦੋਂ ਅਸੀਂ ਪੰਚਾਇਤ ਮੈਂਬਰਾਂ ਨੂੰ ਬੁਲਾਇਆ ਜੀ, ਫਿਰ ਜਿੰਦਾ ਬਣਾਇਆ ਜੀ, ਗੇਟ ਖੁਲਾ ਕੇ ਪਰ ਦੇਖਿਆ ਜੀ, ਅਸੀਂ ਵਾਹਵਾ ਟਾਈਮ ਲੱਭੀ ਗਏ ਜੀ ਉਹਨੂੰ, ਸਾਨੂੰ ਲਾਸ਼ ਦਾ ਪਤਾ ਨਹੀਂ ਲੱਗਿਆ ਜੀ। ਤੇ ਉਦੋਂ ਦੇਖਿਆ ਤਾਂ ਵਾਹਵਾ ਬੈਟਰੀਆਂ ਜਗਾ ਕੇ ਦੇਖਿਆ, ਸੰਨ ਦੇ ਵਿੱਚ ਉਹ ਸਿੱਟਿਆ ਪਿਆ ਸੀ ਬੇਡੀ ਪੇਟੀ ਤੇ ਬੈੱਡ ਦੇ ਸੰਨ 'ਚ ਜੀ।
ਕੌਣ ਸੀ ਬੰਦਾ, ਕੀ ਨਾਮ ਸੀ?
ਉਹਦਾ ਨਾਂ ਜੀ ਕਾਲੀ ਸੀਗਾ ਜੀ, ਉਹਦਾ ਨਾਂ, ਮੁੰਡੇ ਦਾ ਨਾਂ, ਕੱਚਾ ਨਾਂ ਜੀ, ਪੱਕੇ ਦਾ ਜੀ ਪਤਾ ਨਹੀਂ ਗਾ ਜੀ।
ਕਿੰਨੀ ਉਮਰ ਸੀ ਉਹਦੀ?
37 ਸਾਲ ਉਮਰ ਸੀਗੀ ਜੀ ਉਹਦੀ।
ਵਿਆਹਿਆ ਸੀ, ਬੱਚੇ ਹੈਗੇ ਸੀ?
ਹਾਂਜੀ, ਵਿਆਹਿਆ ਹੋਇਆ ਸੀਗਾ ਜੀ, ਦੋ ਦੋ ਬੱਚੇ ਆ ਜੀ, ਮੁੰਡਾ ਤੇ ਗੁੜੀਆ ਬੱਚਾ ਜੀ ਉਹਨਾਂ ਦੀ।
ਕਿੰਨੇ ਬੱਚੇ ਸੀ?
ਹਾਂਜੀ।
ਤੇ ਕੀ ਮਾਮਲਾ ਲੱਗਦਾ ਵੀ ਕੀ ਹੋਇਆ ਸੀਗਾ, ਵੀ ਕਿਹਨੇ ਕਤਲ ਕੀਤਾ ਹੋਊਗਾ ਜੀ? ਕੀ ਮਾਮਲਾ ਲੱਗਦਾ ਤੁਹਾਨੂੰ ਸਾਰਾ ਇਹ?
ਕਤਲ ਜੀ ਉਹਨੇ ਉਹਦੀ ਘਰ ਵਾਲੀ ਦਾ ਹੀ ਆ ਜੀ ਇਹਦੇ ਚ ਹੱਥ ਜੀ ਸਾਰਾ।
ਕੀ ਕਾਰਨ ਹੋ ਸਕਦਾ?
ਕਾਰਨ ਜੀ ਇਹ ਪਹਿਲਾਂ 2 ਸਾਲ ਪਹਿਲਾਂ ਭੱਜੀ ਰਹੀ ਹੈ ਜੀ ਇੱਥੋਂ, ਹੋਰ ਕਿਸੇ ਨਾਲ ਰਹਿ ਰਹੀ ਸੀਗੀ ਜੀ। ਇੱਥੋਂ ਚੱਲ ਫੇਰ ਪੰਚਾਇਤ ਦੇ ਇੱਥੋਂ ਗਏ, ਮੈਂਬਰ ਗਏ, ਉਹ ਇੱਥੇ ਫੇਰ ਆ ਗਈ ਜੀ। ਉਹ ਕਿਸੇ ਨਾਲ ਰਹਿ ਨਹੀਂ ਨਾ ਸਕਦੇ ਸੀ, ਪੁਲਿਸ ਵਾਲੇ ਕਹਿੰਦੇ ਵੀ ਉੱਥੇ ਹੀ ਰਹਿਣਾ ਪੈਣਾ ਜੀ ਤੁਹਾਨੂੰ, ਵੀ ਤਲਾਕ ਨਹੀਂ ਹੋਇਆ ਸੀਗਾ ਜੀ। ਤੇ ਫਿਰ ਇੱਥੇ ਆ ਕੇ ਰਹਿਣ ਲੱਗ ਗਈ। ਉਹਦੇ ਪਰਸੋਂ ਨੂੰ ਚੌਥੇ ਫੇਰ ਲੜੀ ਗਈ ਜੀ ਬਹੁਤ ਜ਼ਿਆਦਾ, ਅਸੀਂ ਛੁਡਾ ਕੇ ਫੇਰ ਛੁਡਾ ਕੇ ਗਏ। ਪਰਸੋਂ ਰਾਤ ਨੂੰ ਛੁਡਾਇਆ ਸੀ, ਚੱਲ ਟਿਕ ਟਕਾ ਕਰਾ ਗਏ ਜੀ ਇਹਨਾਂ ਦਾ ਜੀ। ਫੇਰ ਇਹ ਚੱਲ ਟੈਕ ਗਏ ਸੀ, ਅਗਲੇ ਦਿਨ ਫੇਰ ਰਾਤ ਨੂੰ ਲੜੀ ਜਾਂਦੇ ਸੀਗੇ ਜੀ। ਅਗਲੇ ਦਿਨ ਇਹ ਰਾਤ ਨੂੰ ਮਰਡਰ ਕਰਕੇ ਜੀ ਉਹ ਨਿਕਲ ਗਈ ਜੀ ਰਾਤ ਨੂੰ ਜੀ। ਹਾਂਜੀ।
ਪਤਾ ਕਿਵੇਂ ਲੱਗਿਆ ਆਂਢ ਗੁਆਂਢ ਨੂੰ ਅੱਜ?
ਆਂਢ ਗੁਆਂਢ ਨੂੰ ਅੱਜ ਹੀ ਮੱਖੀਆਂ ਮੁਸ਼ਕ ਜ਼ਿਆਦੇ ਬਹੁਤ ਜ਼ਿਆਦੇ ਸੀਗਾ ਜੀ। 3 ਦਿਨ ਹੋ ਗਏ ਸੀਗੇ ਜੀ ਅੰਦਰ ਲਾਸ਼ ਨੂੰ, 4 ਦਿਨ ਅੰਦਰ ਫਿਰ ਮੁਸ਼ਕ ਗਈ ਜੀ, ਜਮਾ ਕੀੜੇ ਪੈ ਚੁੱਕੇ, ਗਲ ਗਿਆ ਸੀਗਾ ਜੀ ਜਮਾ ਹੀ ਜੀ।
ਕਿੰਨੇ ਦਿਨ ਹੋ ਗਏ ਸੀਗੇ?
4 ਦਿਨ ਹੋ ਗਏ ਜੀ ਅੱਜ।
ਜਦੋਂ ਤੁਹਾਨੂੰ ਪਤਾ ਲੱਗਿਆ ਫਿਰ ਤੁਸੀਂ ਉਸ ਤੋਂ ਬਾਅਦ ਕੀ ਕੀਤਾ ਜੀ?
ਪੰਚਾਇਤ ਮੈਂਬਰਾਂ ਨੂੰ ਲੈ ਕੇ ਆਏ ਜੀ। ਪੰਚਾਇਤ ਮੈਂਬਰ ਨੂੰ ਲਿਆ ਕੇ ਸਾਰਾ ਇਕੱਠ ਘਰਾਂ ਦਿਆਂ ਨੇ ਫਿਰ ਜਿੰਦਾ ਖੋਲਿਆ ਜੀ। ਫਿਰ ਪੁਲਿਸ ਮੁਲਾਜ਼ਮਾਂ ਨੂੰ ਫੋਨ ਲਾਇਆ ਜੀ। ਮਗਰੀ ਪੁਲਿਸ ਮੁਲਾਜ਼ਮ ਆ ਗਏ ਜੀ ਸਾਰੇ, ਫਿਰ ਅੰਦਰੋਂ ਕੱਢਿਆ ਜੀ ਬਾਹਰ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਆ?
ਕਾਰਵਾਈ ਜੀ ਉਹਨਾਂ ਵੀ ਨਾਲ ਲੈ ਗਏ ਜੀ, ਪਰਚਾ ਉਹਨਾਂ ਤੇ ਹੋਊਗਾ ਜੀ ਹੁਣ ਜੀ। ਉਹ ਕਹਿੰਦੇ ਤੁਹਾਡੇ ਨਾਲ ਆ ਜੀ ਹੁਣ ਅਸੀਂ।
ਬਾਬੂ ਜੀ, ਕੀ ਨਾਮ ਹੈ ਤੁਹਾਡਾ?
ਕੁਲਵੰਤ ਸਿੰਘ ਜੀ।
ਗੁਆਂਢੀ, ਤੁਸੀਂ ਗੁਆਂਢੀ ਹੋ ਇਹਨਾਂ ਦੇ?
ਹਾਂ, ਗੁਆਂਢੀ ਆ ਜੀ।
ਕੀ ਦੇਖਿਆ ਜੀ ਅੱਜ ਸਵੇਰੇ?
ਅੱਜ ਦੇਖਿਆ ਜੀ ਇਹਦਾ, ਅਸੀਂ ਤਾਂ ਮੱਖੀਆਂ ਭਿਣਕੀ ਜਾਂਦੀਆਂ, ਮੈਂ ਤਾਂ ਦੁੱਧ ਲੈ ਕੇ ਜਾਂਦਾ ਸੀ ਡੇਅਰੀ 'ਚ ਤੇ ਦੁੱਧ ਲੈ ਕੇ ਜਾਂਦਾ ਸੀ ਕਿ ਉਹ ਅਸੀਂ ਮੋਗੇ ਗਏ ਸੀ ਉਹ ਮੈਂਬਰ ਦੇ ਨਾਲ। ਮੈਂ ਮੈਂਬਰ ਨੂੰ ਇਹੀ ਗੱਲ ਆਖੀ ਵੀ ਤੂੰ ਫੋਨ ਲਾ ਕਰ ਵੀ ਕਾਲੀ ਨੂੰ, ਵੀ ਕਾਲੀ ਦੇਖਿਆ ਨੀਗਾ। ਉਹ ਕਹਿੰਦਾ ਵੀ ਮੇਰੇ ਕੋਲ ਨੰਬਰ ਨਿਕਲ ਗਿਆ, ਕਹਿੰਦਾ ਤੂੰ ਚੱਲ ਘਰੇ ਤੇ ਮੈਂ ਆਇਆ। ਉਹ ਦੂਜੇ ਮੈਂਬਰ ਨੂੰ ਵੀ ਨਾਲ ਆਪਦੇ ਲਿਆਇਆ। ਉਹ ਕਦੋਂ ਲਿਆ ਕੇ ਤੇ ਮੈਨੂੰ ਬਾਹਰ ਖੜਕਾਤਾ, ਇੱਥੇ ਵਾਹਵਾ ਇਕੱਠੇ ਹੋ ਗਏ। ਕਦੋਂ ਉਹ ਆ ਬਾਹਰ ਖੋਲ ਕੇ ਨੇੜੇ ਹੋਏ ਤੇ ਮੱਖੀਆਂ ਭਿਣਕੀਆਂ, ਬਾਸ਼ ਨਾ ਆਵੇ, ਖੜਨ ਨਾ ਦੇ। ਤੇ ਫਿਰ ਉਹਨਾਂ ਨੇ ਮੈਂਬਰ ਨੂੰ ਲਿਆ ਕੇ ਤੇ ਖੁਦ ਤੇ ਫਿਰ ਜਿੰਦਾ ਬਣਾਇਆ, ਮੂਵੀ ਮਾਵੀ ਬਣਾਈ ਉਹਨਾਂ ਨੇ। ਹਾਂ।
ਪੁਲਿਸ ਲੈ ਗਈ ਹੁਣ ਡੈਡ ਬੋਡੀ?
ਹਾਂ।
ਕਿਵੇਂ ਲੱਗਦਾ, ਕਿਵੇਂ ਮਾਰਿਆ ਗਿਆ ਸੀ ਬੰਦੇ ਨੂੰ, ਦੇਖਿਆ ਤੁਸੀਂ?
ਮਹਾਰਾਜ ਜੀ, ਇਹਨਾਂ ਦੋਹਾਂ ਜੀਆਂ ਦੀ ਪਹਿਲਾਂ ਤੋਂ ਬਣਦੀ ਨਹੀਂ, ਇਹ ਲੜਦੀ ਰਹਿੰਦੀ ਸੀ।
ਕਿਸ ਚੀਜ਼ ਨਾਲ ਵਾਰ ਕੀਤਾ ਗਿਆ ਸੀ?
ਹੈਂ, ਬਾਹਰਾਂ ਬਾਹਾਂ ਬੰਨੀਆਂ ਹੋਈਆਂ ਸੀ ਤੇ ਲੱਤਾਂ ਬੰਨੀਆਂ ਹੋਈਆਂ ਸੀ। ਚੱਲ ਦਾਰੂ ਦੂਰੂ ਅਗਲਾ ਮਾੜੀ ਮੋਟੀ ਹਰੇਕ ਪੀ ਲੈਂਦਾ ਹੁਣ ਜੀ। ਆਪਾਂ ਇਹ ਨਹੀਂ ਕਹਿੰਦੇ ਵੀ ਨਹੀਂ ਪੀਣਾ।
ਕੀ ਨਾਮ ਹੈ ਬੰਦੇ ਦਾ ਤੇ ਕਿੱਥੇ ਮਤਲਬ ਕੀ ਕੰਮ ਕਰਦਾ?
ਉਹ ਜਾਨੀ ਕਾਲੀ ਕਾਲੀ ਕਰਦਾ ਸੀ ਤੇ ਕਾਲੀ ਕਾਲੀ ਸੀਗਾ, ਦਿਹਾੜੀ ਜਾਂਦਾ ਹੁੰਦਾ, ਦਿਹਾੜੀ ਦਾ ਇੱਕ ਦਿਨ ਨਹੀਂ ਖੜਦੀ ਸੀ ਇਹਦੀ।
ਕਿਸ ਤਰ੍ਹਾਂ ਦਾ ਮਤਲਬ ਬੰਦਾ ਸੀਗਾ, ਮਤਲਬ ਸੁਭਾਅ ਦਾ ਜਾਂ ਮਤਲਬ
ਨਾ, ਸੁਭਾਅ ਦਾ ਬਹੁਤ ਨਰਮ ਸੀ, ਕੀ ਤੋਂ ਮਰਜ਼ੀ ਪੁੱਛ ਲਓ ਜੀ।
ਸੁਭਾਅ ਦਾ ਕਿਸੇ ਨੂੰ ਜਮਾਂ ਹੀ ਨਹੀਂ ਬੋਲਦਾ ਹੀ ਨਹੀਂ ਸੀਗਾ ਵੀ ਉਹ ਇਹ ਨਹੀਂ ਕਹਿੰਦਾ ਸੀ।
ਬਹੁਤ ਵਧੀਆ ਰਿਸ਼ਤੇਦਾਰ ਹੈ ਇਹਨਾਂ ਦਾ ਇੱਥੇ ਕੋਈ?
ਇੱਥੇ ਰਿਸ਼ਤੇਦਾਰ ਇਹਦਾ ਤਾਏ ਦਾ ਮੁੰਡਾ ਰਹਿੰਦਾ, ਉਹ ਉੱਧਰ ਰਹਿੰਦਾ। ਜਾਣੀ ਪਹਿਲਾਂ ਲੜ ਕੇ ਇਹਨਾਂ ਨੇ ਅੱਡੋ ਅੱਡੀ ਹੋ ਕੇ ਉਹਨੂੰ ਗਹਿ ਰਿਹਾ ਇੱਥੋਂ ਇਹਦੇ ਘਰ ਵਾਲੀ ਨੇ। 2-3 ਸਾਲ ਹੋ ਗਏ ਸੀਗੇ। ਆਈ ਨਹੀਂ, ਉਹ ਕਹਿੰਦੀ ਸੀ ਵੀ ਮੈਨੂੰ ਦੂਜਾ ਬਿਆਨ ਦੇ, ਇਹ ਕਹਿੰਦਾ ਵੀ ਮੈਂ ਦੇਣੇ ਨਹੀਂਗੇ, ਵੀ ਤੂੰ ਆਉਣਾ ਆ ਜਾ, ਜੇ ਨਹੀਂ ਆਉਣਾ ਨਾ ਆ ਜਾ। ਨਾਲ ਮੁੰਡਾ ਵੀ ਇਹ ਕੰਮ ਕਰਦਾ ਨਾਲ।
ਹੁਣ ਕੀ ਨਾਮ ਹੈ ਤੁਹਾਡਾ?
ਹਰਦੀਪ ਸਿੰਘ ਹੈ ਜੀ।
ਕੀ ਲੱਗਦੇ ਸੀ ਜਿਨ੍ਹਾਂ ਦੀ ਡੈਥ, ਮਤਲਬ ਮੌਤ?
ਭਰਾ ਜੀ ਮੇਰਾ। ਹਾਂਜੀ।
ਕਿਵੇਂ ਸਾਰਾ ਇਹ ਘਟਨਾ ਘਟੀ, ਪਤਾ ਕੁਛ ਤੁਹਾਨੂੰ?
ਇਹ ਸੁਬਾਹ ਜੀ ਮੈਂ ਆਪਦੇ ਸਹੁਰੀ ਰਹਿਣਾ ਜੀ ਤੇ ਮੇਰੇ ਤਾਏ ਦੇ ਮੁੰਡੇ ਨੇ ਸੁਬਾਹ ਮੈਨੂੰ 7 ਵਜੇ 7:30 ਵਜੇ ਫੋਨ ਲਾਇਆ ਜੀ। ਕਹਿੰਦਾ ਵੀ ਅੰਦਰੋਂ ਸਮੈਲ ਆਈ ਜਾਂਦੀ ਹੈ ਗੰਦੀ ਤੇ ਜਿੰਦਾ ਲੱਗਿਆ ਹੋਇਆ ਸੀਗਾ। ਤੇ ਫਿਰ ਉਸ ਤੋਂ ਬਾਅਦ ਮੈਂ ਆਇਆ ਜੀ, ਫੇਰ ਪਤਾ ਲੱਗਿਆ ਵੀ ਆਹ ਚੀਜ਼ ਹੋਈ ਹੈ, ਡੈਥ ਹੋਈ ਵੀ ਸੀ ਅੰਦਰ ਜੀ। ਜੋ ਜਿੰਦਾ ਖੋਲਿਆ ਜੀ।
ਕਿਵੇਂ ਡੈਥ ਹੋਈ?
ਡੈਥ ਹੀ ਫਿਰ ਮਤਲਬ ਕਿ ਮਾਰਿਆ ਹੋਇਆ ਸੀਗਾ ਜੀ, ਹੱਥ ਹੁੱਥ ਬੰਨੇ ਹੋਏ ਸੀਗੇ, ਪੈਰ ਬੰਨੇ ਹੋਏ ਸੀਗੇ। ਤੇ ਮੇਰੀ ਭਾਬੀ ਸੀਗੀ, ਉਹਨੇ ਮਾਰਿਆ ਜੀ।
ਕਿਹਨੇ ਮਾਰਿਆ?
ਹਾਂਜੀ।
ਕੀ ਚੱਕਰ ਕੀ ਸੀ, ਕਿਉਂ ਮਾਰਿਆ?
ਚੱਕਰ ਜੀ ਉਹ ਪਹਿਲਾਂ ਗਈ ਸੀਗੀ, ਛੱਡ ਕੇ ਉੱਠ ਗਈ ਸੀ, ਨਜਾਇਜ਼ ਸੰਬੰਧ ਸੀਗੇ। ਨਿਹਾਲ ਸਿੰਘ ਵਾਲੇ ਦਾ ਬੰਦਾ ਏ, ਉਹਦੇ ਨਾਲ ਸੀਗੇ ਨਜਾਇਜ਼ ਸੰਬੰਧ। ਉਹ ਬੰਦਾ ਵੀ ਨਾਲ ਆ ਜੀ, ਉਹਨੇ ਵੀ ਮਾਰਿਆ ਜੀ। ਹਾਂਜੀ।
ਕਿਵੇਂ ਮਾਰਿਆ ਸਾਰੀ ਘਟਨਾ?
ਹੱਥ ਪੈਰ ਬੰਨੇ ਹੋਏ ਸੀਗੇ ਜੀ ਤੇ ਸਿਰ 'ਚ ਬਾਲਾ ਮਾਰਿਆ ਜੀ ਕੁਛ। ਹਾਂਜੀ, ਉਹਦੇ ਨਾਲ ਮਤਲਬ ਕਿ ਮੌਤ ਹੋਈ ਆ ਜੀ।
ਕਿੱਦਣ ਦੀ ਘਟਨਾ ਹੈ?
ਇਹ ਘਟਨਾ ਹੈਗੀ ਆ ਜੀ 3 ਤਰੀਕ ਰਾਤ ਦੀ ਆ ਜੀ। ਉਹ 2 ਦਿਨਾਂ ਬਾਅਦ ਥਾਣੇ ਜਾਂਦੀ ਆ ਜੀ ਤੇ ਉੱਥੇ ਜਾ ਕੇ ਰਿਪੋਰਟ ਲਿਖਾਉਂਦੀ ਆ ਵੀ ਮੇਰੇ ਘਰ ਵਾਲਾ ਵੀ ਉਹ ਭੱਜਿਆ ਹੈ ਨਹੀਂਗਾ, ਵੀ ਲਾਪਤਾ ਏ। ਉਹਨਾਂ ਨੂੰ ਇਹ ਰਿਪੋਰਟ ਲਿਖਾਉਂਦੀ ਆ ਜੀ। ਉਹ ਰਿਪੋਰਟ ਲਿਖਾ ਕੇ ਵੀ ਸਾਨੂੰ ਫਿਰ ਉਦੋਂ ਦੂਜੇ ਦਿਨ ਪਤਾ ਲੱਗਿਆ ਜੀ, ਤੀਜੇ ਦਿਨ ਵੀ ਐਂ ਗੱਲ ਹੋਈ ਆ ਜੀ।
ਪੁਲਿਸ ਨੇ ਕਿਵੇਂ ਕਾਬੂ ਕੀਤਾ ਉਹਨਾਂ ਨੂੰ?
ਪੁਲਿਸ ਨੇ ਫਿਰ ਉਹਨਾਂ ਨੇ ਜਦੋਂ ਪਤਾ ਲੱਗਿਆ, ਉਹਨਾਂ ਨੇ ਕਿਹਾ ਵੀ ਫੋਨ ਲਾਇਆ ਉਹਨਾਂ ਨੇ ਵੀ ਆ ਜਾ, ਤੇਰੇ ਘਰ ਵਾਲਾ ਲੱਭ ਗਿਆ, ਤੇ ਨਾਲ ਦੀ ਨਾਲ ਉਹਨਾਂ ਨੂੰ ਵੀ ਮਤਲਬ ਕਿ ਫੜ ਲਿਆ ਜੀ।
ਉਹ ਬੰਦੇ ਨੂੰ ਹੀ ਫੜ ਲਿਆ?
ਹਾਂਜੀ ਹਾਂਜੀ, ਉਹ ਬੰਦੇ ਨੂੰ ਵੀ ਫੜ ਲਿਆ ਜੀ।
ਕਿੰਨੇ ਬੱਚੇ ਤੁਹਾਡੇ ਭਰਾ ਦੇ?
ਉਹ ਕੁੜੀ ਤੇ ਮੁੰਡਾ ਜੀ।
ਉਹ ਕਿੱਥੇ ਆ?
ਉਹ ਮੁੰਡਾ ਤਾਂ ਨਾਲ ਹੀ ਹੈ, ਜਿਹੜੀ ਕੁੜੀ ਹੈ ਜੀ ਉਹ ਨਾਨਕੇ ਰਹਿੰਦੀ ਹੈ ਜੀ।
ਤੁਹਾਡਾ ਬ੍ਰਦਰ ਨਸ਼ਾ ਨੁਸ਼ਾ ਕਰਦਾ ਸੀ ਕੋਈ?
ਦਾਰੂ ਪੀਂਦਾ ਸੀਗਾ ਜੀ ਇਕੱਲੀ, ਹੋਰ ਨਸ਼ਾ ਕੋਈ ਨਹੀਂ ਸੀਗਾ ਜੀ।
ਕੋਈ ਰੌਲਾ ਚੱਲਦਾ ਸੀ ਪਹਿਲਾਂ ਵੀ?
ਰੌਲਾ ਬਸ ਜਾਣੀ ਕਿ ਉਹ ਪਹਿਲਾਂ ਗਈ ਵੀ ਸੀਗੀ ਤੇ ਨਾ ਹੀ ਆਉਂਦੀ ਇੱਥੇ, ਐਵੇਂ ਬਿੰਦੇ ਝੱਟੇ ਆ ਜਾਂਦੀ ਸੀਗੀ ਤੇ ਆਉਣ ਦੀ ਲੋੜ ਹੀ ਨਹੀਂ ਸੀ, ਜਦੋਂ ਪਤਾ ਹੀ ਹੈ ਵੀ ਜਦੋਂ ਹੁਣ ਉੱਠ ਹੀ ਗਈ ਆ ਫਿਰ ਉਹਦੇ ਕੋਲ ਹੀ ਰਵੇ, ਇੱਥੇ ਆਉਣ ਦਾ ਕੀ ਮਤਲਬ ਬਣਦਾ ਸੀਗਾ। ਤੇ ਇੱਥੇ ਆ ਕੇ ਜਦੋਂ ਉਹਦੇ ਨਾਲ ਲੜਦੀ ਸੀਗੀ, ਆਖੇ ਮੈਂ ਸਮਾਨ ਲੈਣਾ, ਐਂ ਲੈਣਾ, ਥਾਂ ਲੈਣਾ, ਤੇ ਉਹਦਾ ਕਰਕੇ ਫਿਰ ਵੀ ਉਹ ਵੀ ਬੰਦਾ ਸਾਨੂੰ ਕਹਿੰਦਾ ਸੀ, ਮੇਰਾ ਭਰਾ ਮੈਨੂੰ ਵੀ ਕਹਿੰਦਾ ਸੀਗਾ ਵੀ ਐਂ ਕਰਕੇ ਮੈਨੂੰ ਤੰਗ ਕਰਦੀ ਆ ਇਹ। ਤੇ ਉਹ ਵਧੀਆ ਇੱਥੇ ਰੋਟੀ ਪਾਣੀ ਖਾਂਦਾ ਸੀ, ਰਹੀ ਜਾਂਦਾ ਸੀ ਵਧੀਆ। ਤੇ ਉਹਨਾਂ ਨੂੰ ਜਾਣੀ ਕਿ ਰਾਤ ਨੂੰ ਫਿਰ ਇਹਨਾਂ ਨੇ ਮਾਰਿਆ ਆ ਕੇ।
ਤੁਹਾਨੂੰ ਤੁਹਾਡੇ ਬ੍ਰਦਰ ਨੇ ਦੱਸਿਆ ਨਹੀਂ ਕਦੇ ਵੀ ਏਦਾਂ ਕੋਈ ਮੇਰੇ ਨਾਲ ਕੁੱਟਮਾਰ ਜਾਂ ਕੁਛ ਇਦਾਂ ਮਾਰਨ ਕੋਈ ਕੀ ਕਹਿੰਦੇ
ਦੱਸਿਆ ਜੀ, ਦੱਸਿਆ, ਪਹਿਲਾਂ ਵੀ ਦੱਸਿਆ ਏ। ਉਹਨੂੰ ਦੱਸਦੇ ਹੁੰਦੇ ਸੀਗੇ ਵੀ ਮੈਨੂੰ ਐ ਆਉਂਦੀ ਆ, ਇਹ ਦੂਜੇ ਤੀਜੇ ਦਿਨ ਆਉਂਦੀ ਆ, ਇੱਥੇ ਆ ਜਾਂਦੀ ਆ, ਮੇਰੇ ਨਾਲ ਲੜਦੀ ਆ। ਹਾਂ, ਉਹ ਕਹਿੰਦਾ ਮੈਂ ਤਾਂ ਫੋਨ ਵੀ ਨਹੀਂ ਲਾਉਂਦਾ, ਆਪ ਹੀ ਆਉਂਦੀ ਆ।
ਜਦੋਂ ਇਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ, ਫਿਰ ਡੈੱਡ ਬੋਡੀ ਨੂੰ ਇੱਥੇ ਹੀ ਰਹਿਣ ਦਿੱਤਾ ਜਾਂ ਗਿਆ, ਕਿਵੇਂ ਕੀਤਾ ਗਿਆ?
ਨਹੀਂ, ਦੱਬਣ ਦੀ ਵੀ ਸਰ ਕੋਸ਼ਿਸ਼ ਕੀਤੀ ਗਈ ਆ। ਅੰਦਰ ਟੋਆ ਪੱਟਿਆ ਹੋਇਆ ਏ, ਬਾਹਰ ਵੀ ਟੋਆ ਪੱਟਿਆ ਹੋਇਆ ਜੀ।
ਹਾਂ।
ਹਾਂਜੀ, ਦੱਬਣ ਦੀ ਵੀ ਕੋਸ਼ਿਸ਼ ਕੀਤੀ ਗਈ ਆ। ਤੇ ਪਰ ਵੀ ਮਤਲਬ ਕਿ ਉਹਨਾਂ ਤੋਂ ਜਾਂ ਤਾਂ ਫਿਰ ਉਹ ਅੰਦਰੋਂ ਬਾਹਰ ਨਹੀਂ ਆਇਆਗਾ ਤੇ ਜਾਂ ਡਰਨ ਕਾਰਨ ਵੀ ਕਰਕੇ ਕੋਈ ਹੋਈ ਨਹੀਂ ਉਹਨਾਂ ਤੋਂ, ਉੱਥੇ ਹੀ ਛੱਡ ਕੇ ਜਾਣੀ ਕਿ। ਤੇ ਬਾਕੀ ਜਿਹੜਾ ਉਹ ਜਵਾਕ ਆ, ਉਹਨੇ ਵੀ ਇਹ ਗੱਲ ਦੱਸੀ ਆ ਜੀ। ਉਹ ਕਹਿੰਦੇ ਵੀ ਰਾਤ ਨੂੰ ਮਾਰ ਕੇ ਵੀ ਐਈਂ ਸਿੱਟਤਾ ਉਹਨੂੰ ਤੇ ਅਸੀਂ ਵੀ ਸੁਬਾਹ ਜਿੰਦਾ ਲਾ ਕੇ ਗਈ ਆ। ਉਹ ਕਹਿੰਦਾ ਮੈਨੂੰ ਵੀ ਨਾਲ ਲੈ ਕੇ ਗਈ ਆ।
ਬੱਚੇ ਨੇ ਸਾਰੀ ਘਟਨਾ ਦੇਖੀ?
ਹਾਂ, ਉਹਨੇ ਦੇਖੀ ਆ ਜੀ। ਉਹਨੇ ਦੱਸਿਆ ਵੀ, ਉਹ ਕਹਿੰਦਾ ਵੀ ਇਹ ਬੰਦਾ ਜਿਹੜਾ ਨਿਹਾਲ ਸਿੰਘ ਵਾਲੇ ਬੰਦਾ ਜਿਹੜਾ ਬਿੱਟੂ ਆ, ਉਹਨੇ ਸਿਰ 'ਚ ਟੰਬਾ ਮਾਰਿਆ, ਇਹਨੇ ਮਤਲਬ ਕਿ ਗਲ ਦੇ ਵਿੱਚ ਅੰਗੂਠਾ ਦਿੱਤਾ ਜੀ ਇਹ ਜਨਾਨੀ ਨੇ, ਤੇ ਹੱਥ ਪੈਰ ਵੀ ਉਹ ਬੰਦੇ ਨੇ ਬੰਨੇ ਆ ਜੀ। ਹਾਂਜੀ।
ਦੋਨਾਂ ਨੇ ਬਰਾਬਰ ਕਰ
ਹਾਂ, ਦੋਨਾਂ ਨੇ ਬਰਾਬਰ ਕੀਤਾ ਜੀ ਕਤਲ।
ਦਿੱਤਾ।
ਅਸੀਂ ਮੰਗ ਇਹੀ ਕਰਦੇ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਮਤਲਬ ਕਿ ਸਜ਼ਾ ਹੋਣੀ ਚਾਹੀਦੀ ਉਹਨਾਂ ਨੂੰ, ਉਮਰ ਕੈਦ ਹੀ ਹੋਵੇ ਮੈਂ ਤਾਂ ਕਹਿੰਦਾ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਦੀਪ ਸਿੰਘ ਪੰਚ ਜੀ, ਪੰਚਾਇਤ ਮੈਂਬਰ।
ਠੀਕ। ਕਿਵੇਂ ਦੇਖਦੇ ਹੋ ਇਸ ਘਟਨਾ ਨੂੰ, ਕਿਉਂਕਿ 3-4 ਦਿਨਾਂ ਦਾ ਮਸਲਾ ਵੀ ਅੱਜ?
ਬੜੀ ਨਿੰਦਣਯੋਗ ਘਟਨਾ ਜੀ ਇਹ, ਠੀਕ ਹੈ। ਤੇ ਇਹਨਾਂ ਦਾ ਜੋ ਕਿ ਉਹਦੇ ਘਰ ਵਾਲੀ ਵਾਂਗੂ ਇਹਦਾ ਕਤਲ ਕਰ ਦਿੱਤਾ ਗਿਆ ਮੁੰਡੇ ਦਾ। 36 ਕੁ ਸਾਲ ਦਾ ਮੁੰਡਾ ਸੀ ਜਿਨ੍ਹਾਂ ਦਾ ਕਤਲ ਕਰ ਦਿੱਤਾ ਗਿਆ ਤੇ ਉਹਨੂੰ ਮਾਰ ਕੇ ਅੰਦਰ ਤੇ ਬਾਹਰੋਂ ਜਿੰਦਾ ਲਾ ਕੇ ਚਲੀ ਗਈ। ਨਿਹਾਲ ਸਿੰਘ ਵਾਲੇ ਰਹਿੰਦੀ ਸੀ ਕੋਈ ਕਿਰਾਏ ਦੇ ਮਕਾਨ ਤੇ, ਤੇ ਪੁਲਿਸ ਵੱਲੋਂ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ, ਠੀਕ ਆ। ਇੱਕ ਉਹਦਾ ਆਸ਼ਕ ਮਲਸ ਕਹਿ ਸਕਦੇ ਹਾਂ ਆਪਾਂ, ਜਿਹਦੇ ਨਾਲ ਰਹਿੰਦੀ ਸੀ ਉਹ ਦੋਹੇ ਜੀਆਂ ਨੂੰ ਅਰੈਸਟ ਕਰ ਲਿਆ, ਪੁਲਿਸ ਦੀ ਕਸਟਡੀ 'ਚ ਆ। ਤੇ ਬਾਕੀ ਜੋ ਕਾਨੂੰਨ ਦੀ ਕਾਰਵਾਈ ਆ ਉਹਦੇ ਤੇ ਨਾ ਮੁਕੱਦਮਾ ਦਰਜ ਹੋ ਗਿਆ ਤੇ ਬਾਕੀ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਤਾਂ ਇਹ ਉਮੀਦ ਕਰਦੇ ਹਾਂ ਬਸ। ਬਾਕੀ ਕਾਨੂੰਨ ਆ, ਤੁਹਾਨੂੰ ਪਤਾ, ਕਾਨੂੰਨ ਦੇ ਤਹਿਤ ਉਹਨਾਂ ਨੂੰ ਸਜ਼ਾ ਜੋ ਮਿਲਣੀ ਚਾਹੀਦੀ ਹੈ।
ਹਾਂਜੀ ਮੈਂਬਰ ਸਾਹਿਬ, SHO ਸਾਹਿਬ ਵੀ ਆ ਰਹੇ ਆ, ਕਿਵੇਂ ਕਾਰਵਾਈ ਕੀਤੀ ਉਹਨਾਂ ਨੇ ਤੇ ਕਿਵੇਂ ਬਹੁਤ ਜਲਦ ਉਹਨਾਂ ਨੇ ਜਿਹੜੇ ਆਰੋਪੀ ਸੀ ਫੜ ਲਏ ਨੇ?
ਅਸੀਂ ਬੜਾ ਧੰਨਵਾਦ ਕਰਦੇ ਹਾਂ ਜੀ SHO ਸਾਹਿਬ ਦਾ, ਪੂਰਨ ਸਿੰਘ ਜੀ ਦਾ, ਜਿਨ੍ਹਾਂ ਨੇ ਬੜਾ ਹੀ ਕੰਮ ਜਲਦੀ ਕੀਤਾ, ਬਹੁਤ ਜਲਦੀ ਅਰੈਸਟ ਕਰਕੇ ਜਿਹੜਾ ਕਿ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਬਚਾਇਆ। ਅਸੀਂ ਬੜਾ ਕਾਨੂੰਨ ਦੀ ਬੜੀ ਤਾਰੀਫ ਕਰਦੇ ਹਾਂ ਇਸ ਗੱਲੋਂ, ਜਿਨ੍ਹਾਂ ਨੇ ਬਹੁਤ ਜਲਦੀ ਸਾਨੂੰ ਰਿਜ਼ਲਟ ਦਿੱਤਾ, ਕਿਉਂਕਿ ਜਦੋਂ ਹੀ ਪਤਾ ਲੱਗਿਆ ਉਹਨਾਂ ਨੇ 2 ਘੰਟੇ ਪੈਣ ਨਹੀਂ ਦਿੱਤੇ ਜਦੋਂ ਕਿ ਬੰਦੇ ਅਰੈਸਟ ਕਰ ਲਏ।
ਇਹ ਜੀ ਸਾਨੂੰ ਬਿਆਨ ਲਿਖਾਇਆ ਹਰਦੀਪ ਸਿੰਘ ਪੁੱਤਰ ਅਜਮੇਰ ਸਿੰਘ ਹੈ ਪੱਤੋ ਹੀਰਾ ਸਿੰਘ ਦਾ। ਇਹਦਾ ਭਰਾ ਹੈ ਅਮਨਦੀਪ ਸਿੰਘ ਅਮਨਾ, ਕਰੀਬ 35 ਕੁ ਸਾਲ ਉਹਦੀ ਉਮਰ ਹੈ, ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਸੀਗਾ ਤੇ ਇਹ ਸ਼ਾਦੀशुਦਾ ਸੀ। ਇਹਦੀ ਸ਼ਾਦੀ ਹੋਈ ਸੀ ਜਸਵਿੰਦਰ ਕੌਰ ਉਰਫ ਨਿੱਕੀ ਪੁੱਤਰੀ ਚੇਤ ਸਿੰਘ ਨਾਲ ਕਰੀਬ 16 ਸਾਲ ਪਹਿਲਾਂ। ਇਹ ਕਹਿੰਦੇ ਵੀ ਇਹਨਾਂ ਦਾ ਚਾਲ ਚੱਲਣ ਠੀਕ ਨਹੀਂ ਸੀ, ਵੀ ਇਹ ਉੱਥੋਂ ਇੱਕ ਮੁੰਡਾ ਹੈਗਾ ਗੁਲਜ਼ਾਰ ਸਿੰਘ ਬਿੱਟੂ, ਉਹਦੇ ਨਾਲ ਇਹਦੇ ਕਿਤੇ ਸੰਬੰਧ ਸਨ ਤੇ ਇਹ ਜ਼ਿਆਦਾਤਰ ਉੱਥੇ ਰਹਿੰਦੀ ਸੀ ਤੇ ਹੁਣ ਕਰੀਬ 2, 3, 4 ਦਿਨ ਹੋ ਗਏ ਵੀ ਇੱਥੇ ਆਈ ਹੋਈ ਸੀ ਤੇ ਇਹਨਾਂ ਦੋਨਾਂ ਨੇ ਰਲ ਕੇ ਇਹਨੂੰ ਕੋਈ ਸਿਰ ਦੇ ਵਿੱਚ ਚੀਜ਼ ਮਾਰ ਕੇ ਤੇ ਇਹਦੀਆਂ ਬਾਹਾਂ ਦੋ ਬੰਨ੍ਹ ਦਿੱਤੀਆਂ ਤੇ ਲੱਤਾਂ ਬੰਨ੍ਹ ਕੇ ਤੇ ਜਿਹੜੀ ਲਾਸ਼ ਹੈ ਉਹ ਇਹਨਾਂ ਦੇ ਕਮਰੇ ਵਿੱਚ ਬੰਦ ਕਰ ਦਿੱਤੀ ਤੇ ਉਹਨੂੰ ਕੁੰਡੀ ਲਾ ਦਿੱਤੀ। ਜਦੋਂ ਇਹਨਾਂ ਨੂੰ ਇੱਥੋਂ ਕੋਈ ਸਮੈਲ ਸਮੁਲ ਜੀ ਆਈ ਆਂਢ ਗੁਆਂਢ ਤੋਂ ਤੇ ਫਿਰ ਇਹਨਾਂ ਨੇ ਆਣ ਕੇ ਦੇਖਿਆ ਕਿ ਵਾਕਿਆ ਹੀ ਉਹਦੀ ਜਿਹੜੀ ਮੌਤ ਹੋਈ ਪਈ ਹੈ। ਸਾਨੂੰ ਇਹਨਾਂ ਨੇ ਬਿਆਨ ਦਰਜ ਕਰਾਇਆ, ਬਿਆਨ ਦਰਜ ਕਰ ਲਿਆ, ਪਰਚਾ ਦਰਜ ਕਰ ਰਹੇ ਆ। ਇਹਦੀ ਡੂੰਘਾਈ ਨਾਲ ਤਫਤੀਸ਼ ਕਰਕੇ ਇਸ ਹਾਲਾਤ ਸਾਹਮਣੇ ਲਿਆਵਾਂਗੇ ਕਿ ਕੀ ਗੱਲਬਾਤ ਹੈ।
ਕਿੰਨੇ ਟਾਈਮ ਤੋਂ ਉਹਨਾਂ ਦਾ ਝਗੜਾ ਚੱਲ ਰਿਹਾ ਸੀ? ਕਹਿੰਦੇ ਝਗੜਾ ਚੱਲਦਾ ਸੀ ਪਰਿਵਾਰ ਦਾ।
ਉਹ ਦੇਖਦੇ ਆ ਜੀ, ਇਹਨਾਂ ਦੇ ਪਹਿਲਾਂ ਤੋਂ ਕਹਿੰਦੇ ਵੀ ਉਹਦਾ ਅੱਛਾ ਵਿਵਹਾਰ ਨਹੀਂ ਸੀ ਪਰਿਵਾਰਕ ਤੇ ਲੜਾਈ ਝਗੜਾ ਹੈਗਾ ਸੀਗਾ। ਇਹ ਵੀ ਇਹਨੇ ਇਹ ਵੀ ਕਿਹਾ ਮਦਈ ਨੇ ਬਿਆਨ ਦੇ ਵਿੱਚ ਵੀ ਉਹਨੇ ਕੁਝ ਚਿਰ ਪਹਿਲਾਂ ਇਹਦੇ ਭਾਈ ਅਮਨਦੀਪ ਸਿੰਘ ਅਮਨਾ ਨੇ ਕਿਹਾ ਸੀ ਕਿ ਵੀ ਤੇਰੀ ਭਰਜਾਈ ਹੈ ਜਿਹੜੀ ਜਸਵਿੰਦਰ ਕੌਰ ਤੇ ਇਹ ਆਪਦੇ ਜਿਹੜੇ ਜਿਹਦੇ ਨਾਲ ਦਾ ਸਹਿਚਾਰ ਹੈ ਗੁਰਜਾਰ ਸਿੰਘ ਨਾਲ ਰਲ ਕੇ ਮੈਨੂੰ ਮਰਾਉਣ ਨੂੰ ਫਿਰਦੀ ਹੈ ਤੇ ਇਹਨੇ ਰਾਇ ਦਿੱਤੀ ਸੀ ਵੀ ਚਲੋ ਆਪਾਂ ਉਹਨੂੰ ਸਮਝਾਉਣੇ ਆ ਤੇ ਵਿਦਇਨ ਪ੍ਰੋਸੀਡਿੰਗ ਉਹਨੇ ਜਿਹੜਾ ਹੈਗਾ ਵਾਰਦਾਤ ਕਰ ਦਿੱਤੀ ਹੈ।
ਕਿੰਨੀ ਕੁ ਉਮਰ ਸੀ ਲੜਕੇ ਦੀ ਔਰ ਪਰਿਵਾਰ ਦੇ ਵਿੱਚ ਬੱਚੇ ਕਿੰਨੇ ਸੀ ਇਹਨਾਂ ਦੇ?
ਇਹ ਜਿਹੜਾ ਆਪਣਾ ਹੈਗਾ ਹੈ ਅਮਨਦੀਪ ਸਿੰਘ ਅਮਨਾ, ਇਹ ਕਰੀਬ 35 ਕੁ ਸਾਲ ਦਾ ਹੈ ਤੇ 33 32 ਸਾਲ ਦੀ ਇਹਦੀ ਘਰਵਾਲੀ। ਇਹਨਾਂ ਦੇ ਦੋ ਬੱਚੇ ਹੈ, ਇੱਕ ਲੜਕੀ ਹੈ 11 ਕੁ ਸਾਲ ਦੀ ਹੈ ਤੇ ਇੱਕ ਲੜਕਾ ਹੈ, ਲੜਕੀ ਹੈਗੀ 12 13 ਸਾਲ ਦੀ ਤੇ ਲੜਕਾ 11 ਸਾਲ ਦਾ। ਦੋ ਬੱਚੇ ਆ ਇਹਨਾਂ ਦੇ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਸਭ ਤੋਂ ਪਹਿਲਾਂ ਇਹ ਹਾਲਾਤ ਹੁੰਦੇ ਨੇ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਆਉਂਦੀ, ਪੁਲਿਸ ਉਹਦਾ ਬਿਆਨ ਲਿਖਦੀ। ਬਿਆਨ ਲਿਖਣ ਤੋਂ ਬਾਅਦ ਮੌਕੇ ਤੇ ਪਹੁੰਚੇ ਆ। ਮੌਕੇ ਤੇ ਪਹੁੰਚ ਕੇ ਆਲੇ ਦੁਆਲੇ ਦਾ ਕੋਈ ਤੇ ਪੂਰੀ ਐਵੀਡੈਂਸ ਇਕੱਤਰ ਕਰਾਂਗੇ, ਜਿਹੜੇ ਸਹੀ ਤੱਥ ਨੇ ਉਹ ਸਫਾ ਮਿਸਲ ਤੇ ਲਿਆ ਕੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਂਗੇ।
ਪੱਤੋ ਹੀਰਾ ਸਿੰਘ ਦੇ ਵਿੱਚ ਮਰਡਰ ਹੋਇਆ, ਤੁਸੀਂ ਸਵੇਰ ਤੋਂ ਹੀ ਉਸ ਦੇ ਵਿੱਚ ਤਫਤੀਸ਼ ਕਰ ਰਹੇ ਹੋ ਤੇ ਜਿਹੜਾ ਲੜਕਾ ਜਿਹਦੀ ਡੈਥ ਹੋਈ ਉਹਦੇ ਬ੍ਰਦਰ ਦਾ ਕਹਿਣਾ ਕਿ ਪੁਲਿਸ ਨੇ ਬਹੁਤ ਜਲਦ ਉਹਨਾਂ ਨੂੰ ਅਰੈਸਟ ਕਰ ਲਿਆ ਤੇ ਉਹ ਕਿਵੇਂ ਸਾਰਾ ਤੁਸੀਂ ਕੀਤਾ, ਜਾਣਕਾਰੀ ਦਿਓ।
ਨਹੀਂ ਜੀ, ਮੈਂ ਮੌਕੇ ਤੇ ਤੁਹਾਨੂੰ ਸਾਰੀ ਹਾਲਾਤ ਦੱਸ ਦਿੱਤੇ ਨੇ।
ਜੀ।
ਮੌਕੇ ਤੇ ਹਾਲਾਤ ਸਾਰੇ ਤੁਹਾਨੂੰ ਬਿਆਨ ਕਰ ਦਿੱਤੇ ਨੇ, ਤੁਸੀਂ ਮੇਰੇ ਕੋਲ ਬਾਈਟ ਵੀ ਲਈ ਹੈ।
ਜੀ।
ਉਹਨਾਂ ਨੇ ਇੱਕ ਲੜਕੀ, ਮਰਨ ਵਾਲਾ ਅਮਨਦੀਪ ਸਿੰਘ, ਉਹਦੀ ਵਾਈਫ ਔਰ ਉਹਦੇ ਸਹਿਯੋਗੀ ਜਿਹੜਾ ਮੁੰਡਾ ਹੈਗਾ ਹੈ, ਉਹਦਾ ਨਾਮ ਲਿਖਾਇਆ।
ਜੀ।
ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਚ ਲਿਆਂਦੀ ਜਾ ਰਹੀ ਹੈ। ਦੋਸ਼ੀਆਂ ਦੀ ਗ੍ਰਿਫਤਾਰੀ ਅਜੇ ਬਾਕੀ, ਜਲਦ ਗ੍ਰਿਫਤਾਰ ਕਰ ਲਿਆ ਜਾਊਗਾ। ਸਾਡੀ ਕੋਸ਼ਿਸ਼ ਹੈ, ਸਾਡੀ ਤਫਤੀਸ਼ ਦਾ ਇੱਕ ਪਹਿਲੂ ਇਹ ਹੁੰਦਾ ਹੈ ਕਿ ਸਭ ਤੋਂ ਪਹਿਲਾਂ ਮੁੱਢਲੀ ਤਫਤੀਸ਼ ਨੂੰ ਮੁਕੰਮਲ ਕੀਤਾ ਜਾਵੇ। ਉਹਨਾਂ ਦਾ ਬਿਆਨ ਲਿਖਿਆ, ਬਿਆਨ ਲਿਖ ਕੇ ਉਹ ਡੈੱਡ ਬੋਡੀ ਜਿਹੜੀ ਉਹਨੂੰ ਸਿਵਲ ਹਸਪੀਟਲ ਬਰਾਏ ਪੋਸਟਮਾਰਟਮ ਭੇਜਿਆ ਤੇ ਮੌਕਾ ਤੋਂ ਜਾਣਕਾਰੀ ਇਕੱਤਰ ਕੀਤੀ ਜਾ ਰਹੀ ਹੈ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਨਵੈਸਟੀਗੇਸ਼ਨ ਕਰਨ ਉਪਰੰਤ ਜਿਹੜਾ ਹੈਗਾ ਹੈ, ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰ ਲਵਾਂਗੇ।
ਸਰ, ਜਦੋਂ ਡੈੱਡ ਬੋਡੀ ਚੱਕਣ ਗਏ ਸੀ, ਕਿਸ ਤਰ੍ਹਾਂ ਦੇ ਹਾਲਾਤ ਸੀ ਡੈੱਡ ਬੋਡੀ ਦੇ?
ਡੈੱਡ ਬੋਡੀ ਨਾ ਇਦਾਂ ਹੈ ਜੀ, ਇਹ ਵਕੂਆ ਕਰੀਬ 3-4 ਦਿਨ ਪੁਰਾਣਾ, ਗਰਮੀਆਂ ਦੇ ਦਿਨ ਨੇ।
ਜੀ।
ਉਹਨੂੰ ਬੰਦੇ ਨੂੰ ਇਹਨਾਂ ਨੇ ਸਿਰ ਦੇ ਵਿੱਚ ਮਾਰ ਕੇ ਕੋਈ ਚੀਜ਼, ਦੋਨੋਂ ਹੱਥ ਔਰ ਦੋਨੋਂ ਪੈਰ ਬੰਨ੍ਹ ਕੇ ਇਹਨਾਂ ਨੇ ਅੰਦਰ ਕਮਰੇ ਵਿੱਚ ਬੰਦ ਕਰਕੇ ਕੁੰਡੀ ਲਾ ਦਿੱਤੀ ਸੀ।
ਜੀ।
ਤੇ ਗਰਮੀ ਬਹੁਤ ਜ਼ਿਆਦਾ, ਉਹਦੀ ਡੈੱਡ ਬੋਡੀ ਵਿੱਚੋਂ ਕਾਫੀ ਜ਼ਿਆਦਾ ਬਦਬੂ ਆ ਰਹੀ ਸੀ ਔਰ ਮਤਲਬ ਜਿਹੜੇ ਕਿਰਮ ਚੱਲੇ ਹੋਏ ਸੀਗੇ, ਉਹਨੂੰ ਅਸੀਂ ਬੜੇ ਹੀ, ਕਿਉਂਕਿ ਪੁਲਿਸ ਪ੍ਰਸ਼ਾਸਨ ਜਨਤਾ ਦੇ ਹਰ ਤਰ੍ਹਾਂ ਦੇ ਕਾਰਜ ਵਿੱਚ ਸਹਾਈ ਹੁੰਦਾ ਹੈ, ਭਾਵੇਂ ਉਹ ਕਿਸੇ ਵੀ ਤਰ੍ਹਾਂ ਦਾ ਹੋਵੇ।
ਠੀਕ।
ਸਾਡਾ ਫਰਜ਼ ਬਣਦਾ ਸੀ ਆਪਣੇ ਫਰਜ਼ਾਂ ਦੀ ਪੂਰਤੀ ਕਰਦੇ ਹੁੰਦੇ ਹਾਂ। ਸਾਨੂੰ ਇਹ ਨਹੀਂ ਹੁੰਦਾ ਕਿ ਇਨਸਾਨ ਕਿਸ ਹਾਲਾਤਾਂ ਵਿੱਚ ਗਿਆ ਸੀ, ਤਾਂ ਉਹਦੇ ਤੱਥ ਸਾਹਮਣੇ ਲਿਆਉਣੇ ਹੁੰਦੇ ਆ, ਤੇ ਉਹ ਅਸੀਂ ਬੜੀ ਹਿੰਮਤ ਨਾਲ, ਬੜੀ ਦਰਿਆਦਿਲੀ ਨਾਲ ਉਹਨਾਂ ਦੇ ਸਰੀਰ ਨੂੰ ਜਿਹੜੇ ਤਰੀਕੇ ਨਾਲ ਅਸੀਂ ਇਕੱਠਾ ਕਰਕੇ ਤੇ ਉਹਦੇ ਪੋਸਟਮਾਰਟਮ ਕਰਵਾਉਣ ਲਈ ਭੇਜਿਆ ਹੈ, ਤਾਂ ਜੋ ਮੌਤ ਦੇ ਕਾਰਨਾਂ ਦਾ ਸਪਸ਼ਟ ਪਤਾ ਲੱਗ ਸਕੇ ਕਿ ਸੱਟ ਕਿੱਥੇ ਲੱਗੀ ਹੈ, ਕਿੱਦਾਂ ਲੱਗੀ ਹੈ, ਸਾਰੇ ਹਾਲਾਤ ਸਾਹਮਣੇ ਆ ਜਾਣ।
ਪੀੜਤ ਪਰਿਵਾਰ ਨੇ ਕਿਹਾ ਕਿ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਜੀ।
ਦੇਖੋ ਜੀ, ਸਾਡਾ ਤਫਤੀਸ਼ ਦਾ ਮੇਨ ਏਜੰਡਾ ਇਹ ਹੁੰਦਾ ਵੀ ਦੋਸ਼ੀ ਦੇ ਖਿਲਾਫ ਠੋਸ ਤੇ ਸਹੀ ਸ਼ਹਾਦਤ ਸਫਾ ਮਿਸਲ ਤੇ ਲਿਆਂਦੀ ਜਾਵੇ।
ਠੀਕ।
ਉਦਾਂ ਹੀ ਕਰਦੇ ਹਾਂ, ਜੋ ਤਰਤੀਬ ਸਾਡਾ ਹੈ, ਬਾ ਤਰਤੀਬ ਅਸੀਂ ਤਫਤੀਸ਼ ਜਾਰੀ ਰੱਖਾਂਗੇ।